ਹੀਰਾ ਪੁੱਤ ਸੀ ਮੇਰਾ। ਮੇਰਾ ਹੀਰਾ ਪੁੱਤ ਸੀਗਾ, ਬਹੁਤ ਸਿਆਣਾ ਸੀਗਾ।
ਬਿਲਕੁਲ। ਨਹੀਂ, ਇਹਨਾਂ ਨੂੰ ਪਤਾ ਕਿ ਪਟਿਆਲਾ ਯੂਨੀਵਰਸਿਟੀ ਤੋਂ ਪੜ੍ਹੇ ਸੀਗੇ ਬਾਈ ਤੇ ਉਹ ਸਾਰਾ ਦੇਖਿਆ।
ਹਾਂ, ਸਕੂਲ 'ਚ ਫ੍ਰੀ ਸੇਵਾ ਪੜ੍ਹਾਉਣੀ। ਸਾਡੇ ਘਰੇ ਮੇਰੇ ਦਾਦਾ ਜੀ ਗੁਰਵਿੰਦਰ ਦੇ, ਮੇਰੇ ਫਾਦਰ ਸਾਹਿਬ ਗੁਰੂ ਘਰੇ ਸੇਵਾ ਕਰਦੇ ਰਹੇ ਲਗਾਤਾਰ। ਉਹਨਾਂ ਨੇ ਸਾਰੀ ਉਮਰ ਗੁਰੂ ਘਰ ਦੇ ਖਜ਼ਾਨਚੀ, ਕਿਤੇ ਪ੍ਰਧਾਨ, ਕਿਤੇ ਕੋਈ, ਉਹ ਗੁਰੂ ਘਰੇ ਸੇਵਾ ਕਰਦੇ ਰਹੇ। ਉਦੋਂ ਬਾਅਦ ਮੈਂ ਹਜ਼ੂਰ ਸਾਹਿਬ ਦੀ ਸੇਵਾ 'ਚ ਜੁੜਿਆ।
ਆ ਪੁੱਤ ਮਾੜਾ ਪਰਲੇ ਪਾਸੇ।
ਉਦੋਂ ਬਾਅਦ ਮੇਰਾ ਬੇਟਾ, ਬੇਟੇ ਨੇ ਮੇਰੇ ਨੇ ਯੂਨੀਵਰਸਿਟੀ ਤੋਂ ਪੜ੍ਹਾਈ ਕਰਕੇ ਫਿਰ ਉਹ ਸਕੂਲ 'ਚ ਫ੍ਰੀ ਸੇਵਾ, ਨਾਲੇ ਬੱਚਿਆਂ ਦੀਆਂ ਗੇਮਾਂ ਕਰਾਉਣੀਆਂ। ਤੇ ਪਤਾ ਨਹੀਂ ਉਹ ਕਲੈਣੀ ਡੈਣ।
ਕਿਹੜਾ ਟਾਈਮ ਸੀਗਾ ਉਹ ਜਦੋਂ ਕਿਤੇ ਮਹਾਰਾਜ ਨੇ ਮਾੜਾ ਪਰਿਵਾਰ ਟਕਰਾ
ਸਾਡੇ ਬੱਚੇ ਨੂੰ ਤਲਾਕ ਹੀ ਦੇਣ ਦੀ ਆਹੀ ਕੁਛ ਕਰਨਾ ਸੀ ਤੇ ਸਾਡੇ ਅੱਜ ਵਿੱਚ ਬੈਠਾ ਹੁੰਦਾ।
ਅਸੀਂ ਇਹੀ ਕਰਦੇ ਵੀ ਜੱਦੀ ਸਰਦਾਰ ਸੀਗੇ ਬੰਦੇ, ਵੀ ਤੂੰ ਕੋਈ ਅੱਜ ਕੱਲ੍ਹ ਚੱਲੀ ਜਾਂਦਾ ਝੂਠਾ ਪੱਕਾ ਹੀ ਕਹਿ ਦਿੰਦੀ ਹੈ, ਦਾਜ ਮੰਗਦੇ ਸੀ, ਭਾਵੇਂ ਲੋਕਾਂ ਨੇ ਨਹੀਂ ਵੀ ਸੱਚ ਮੰਨਣਾ ਹੀ, ਕੋਈ 20-30
ਠੀਕ ਹੈ ਨਾ?
ਬਣਾ ਹੀ ਦੇਣਾ ਜੀ।
ਲੈ ਕੇ ਦਫਾ ਹੁੰਦੀ ਤੂੰ ਆਪਦੀ, ਮਤਲਬ ਕਿ ਠੀਕ ਹੈ ਨਾ।
ਬੜੇ ਜੀ ਨੇ ਬਣਾ ਹੀ ਦੇਣਾ।
ਸਿਆਣਾ ਬੇਟਾ ਮੇਰਾ।
ਇਹਨਾਂ ਨੂੰ ਤਾਂ ਪੂਰਾ ਇਹਨਾਂ ਨੇ ਸਰਚ ਕੀਤਾ ਪੂਰਾ, ਇਹਨੂੰ ਨਾ ਬੇਟੀ ਨੂੰ ਪਤਾ ਮਤਲਬ ਕਿ ਕੱਲੀ ਕੱਲੀ ਗੱਲ ਦਾ ਕਿ ਬਾਈ ਜੀ ਪਟਿਆਲਾ ਯੂਨੀਵਰਸਿਟੀ ਤੋਂ ਪੜ੍ਹੇ ਸੀ, ਬੱਚਿਆਂ ਨੂੰ ਸਕੂਲ 'ਚ ਮਤਲਬ ਕਿ ਪੜ੍ਹਾਉਂਦੇ, ਗੇਮਾਂ ਕਰਾਉਂਦੇ ਸੀਗੇ। ਤੇ ਮਤਲਬ ਕਿ ਕਈ ਵਾਰੀ ਬੈਠੇ ਬੈਠੇ ਐਂ ਬੱਚਾ ਬੈਠਾ 10 ਕੁ ਮਿੰਟ, ਅਸੀਂ ਪੂਰੇ ਇਹਦੀ ਦੂਰੋਂ ਨਿਗਾਹ ਰੱਖੀ, ਬੈਠੇ ਬੈਠੇ ਬੱਚਾ ਐਂ ਦੇਖਦਾ ਦੇਖਦਾ ਤੇ ਫੋਨ ਮੁੱਧਾ ਕਰਕੇ ਤੇ ਐਂ ਐਂ ਅੱਖਾਂ ਬੰਦ ਕਰਕੇ ਮਤਲਬ ਪੂਰਾ ਸਾਨੂੰ ਪੂਰਾ ਇਹਨੇ ਟਾਰਗੇਟ ਹੋ ਗਿਆ ਸੀ। ਦੇਖੋ ਕਿ ਬੱਚੇ ਦੇ ਮਨ ਤੇ ਕਿੰਨਾ ਗਹਿਰਾ ਅਸਰ ਗੱਲ ਪਾ ਗਈ ਹੈ, ਠੀਕ ਹੈ ਨਾ? ਤੇ ਇਹਦੇ ਵਰਗੇ ਕੀ ਪਤਾ ਹੋਰ ਅਨੇਕਾਂ ਕਿੰਨੇ ਪੰਜਾਬ 'ਚ ਬਾਈ ਬੱਚੇ ਇਸ ਚੀਜ਼ ਨਾਲ ਹੋ ਗਏ ਹੋਣੇ ਆ, ਮਤਲਬ।
ਹੁੰਦਾ ਬਈ ਇਹ।
ਸਰ ਜੀ, ਗੱਲ ਇਹ ਬੱਚੇ ਤੋਂ ਹੁਣ ਉਹ ਵਿਚਾਰੀ ਨਾਲ ਦੇ ਆਪਦੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਰੱਖੀ ਬੈਠੀ ਆ ਵੀ ਕੁਛ ਨਾ ਉਹਦੇ ਵੀ ਮੈਂ ਇਹ ਕਹਿੰਦਾ ਵੀ ਮੈਂ ਚੈਨਲ ਤੇ ਜ਼ਰੂਰ ਕਹਿਣਾ ਹੈ ਵੀ ਆਉਣ ਵਾਲੀ ਪੀੜ੍ਹੀ ਤੇ ਆ ਜਿਹੜੀਆਂ ਸਾਡੀਆਂ ਭੈਣਾਂ ਬਾਹਰ ਕੈਨੇਡਾ ਗਈਆਂ ਵੀਆਂ, ਮੰਨ ਲਓ ਆਪਣਾ ਕਹਿੰਦੇ ਸਟੱਡੀ ਬੇਸ ਤੇ ਲਾ ਲਓ ਜਾਂ ਦੂਜੀ ਉਹ ਲਾ ਲਓ, ਤੇ ਜਿਹੜੀਆਂ ਪੜ੍ਹ ਰਹੀਆਂ ਵੀ ਆਉਣ ਵਾਲੇ ਵੀ ਉਹਨਾਂ ਨੂੰ ਦੱਸਣਾ ਵੀ ਉਹਨਾਂ ਦੀ ਜਿਹੜੀ ਆਪਣੀ ਜਨਾਨੀ ਜਾਤ ਆ ਨਾ, ਆਪਾਂ ਉਹਨਾਂ ਦੇ ਠੀਕ ਆ ਮਾਂ ਪਿਓ ਦੇ, ਉਹਨਾਂ ਦੇ ਮਾਂ ਦੇ ਕੁੱਖ ਪੈਦਾ ਹੋ ਕੇ ਉਹਨਾਂ ਦੇ ਜੋ ਆਪਣਾ ਪੜ੍ਹਾਉਂਦੇ ਆ, ਲਿਖਾਉਂਦੇ ਆ, ਕਰਦੇ ਆ, ਆਪਾਂ ਨਜਾਇਜ਼ ਨਾ ਇਕੱਲੇ ਆਸ਼ਕੀ 'ਚ ਨਹੀਂ ਰਹਿਣਾ ਗਾ। ਆਪਾਂ ਇਹਨਾਂ ਦਾ ਸਿਰ ਉੱਚਾ ਕਰਨਾ ਕਿਹੜੇ ਤਰੀਕੇ ਨਾਲ ਕਰਨਾ ਵੀ ਇਹਨਾਂ ਦੇ ਮੈਂ ਅੱਜ ਇੱਕ ਹੱਸਦਾ ਵਸਦਾ ਇਹਨਾਂ ਦੇ ਜਿਹੜਾ ਕਰਬਾਂ ਪਤੀ ਨਾਲ ਕਰੋੜਾਂ ਪਤੀ ਜਿਹੜਾ ਪਰਿਵਾਰ ਸੀ ਨਾ, ਵੀ ਉਹਨੂੰ ਉਹਨਾਂ ਦੇ ਬਰਬਾਦ ਕਰਤਾ ਇੱਕ ਜਨਾਨੀ ਨੇ, ਉਹ ਹਰਾਮਜ਼ਾਦੀ ਨੇ। ਉਹਨਾਂ ਦੇ ਕਹਿੰਦੇ ਹੁੰਦੇ ਉਹ ਸ਼ਬਦ ਨਹੀਂ ਹੈਗੇ ਜਿਹੜੇ ਕਿ ਉਹਦੇ ਆਪਾਂ ਪ੍ਰਤੀ ਬੋਲ ਸਕਦੇ ਹਾਂ।
ਬੋਲ ਸਕਦੇ ਆ।
ਇਹ ਬੱਚੇ ਦੇ ਦਿਮਾਗ 'ਚ ਹੈਗੀਆਂ, ਇਹ ਬੱਚਾ ਬੋਲ ਕੇ ਨਾਲੇ ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਚੈਨਲ ਦੇ ਉੱਤੇ ਵੀ ਬਾਪੂ ਜੀ ਨਾਲੇ ਵੀ ਇਹ ਕਿਵੇਂ ਹੁੰਦੇ ਇਹਨਾਂ ਦੇ, ਠੀਕ ਹੈ ਨਾ? ਇਹ ਬੱਚਾ ਦੱਸੂਗਾ ਵੀ ਕਿਵੇਂ ਜ਼ਿੰਦਗੀ ਜਿਉਣੀ ਤੇ ਕਿਵੇਂ ਕਰਨਾ। ਮੈਂ ਵੀ ਤੁਹਾਡੀ ਭੈਣ ਹੈ, ਅਸੀਂ ਇਹ ਬੱਚੇ ਛੋਟੇ ਬਹੁਤ ਹੈ, ਪਰ ਜਿਹੜੇ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਨਾਲੇ ਹੈਗੇ ਉਹਨਾਂ ਨੂੰ ਸੂਝ ਦੇਣ ਵੀ ਆ ਬੱਚੇ ਤੋਂ ਸਿੱਖਿਆ ਲੈ ਲਓ।
ਹਾਂ, ਵੀ ਇਹ ਤੋਂ ਲੈ ਲਓ ਬੱਚੇ ਤੋਂ।
ਮੈਂ ਉਹਨੂੰ ਪੁੱਤ ਕਹਿਣਾ।
ਹਾਂਜੀ ਹਾਂਜੀ, ਉਹ ਤੁਹਾਡੇ ਬਾਰੇ ਨਾਲ ਸਾਰਾ ਸਾਨੂੰ ਦੇਖ ਲਈ।
ਮੈਂ ਉਹਨੂੰ ਪੁੱਤ ਕਹਿਣਾ, ਮੈਂ ਆਖਣਾ ਗੁਰਵਿੰਦਰ ਵੀ ਮੇਰਾ ਪੁੱਤ ਆ।
ਹਾਂਜੀ।
ਤੇ ਤੂੰ ਵੀ ਪੁੱਤ ਮੇਰਾ ਪੁੱਤ ਆ, ਹਨਾ, ਤੁਸੀਂ ਦੋਵੇਂ ਪੁੱਤ ਆ। ਨਾ ਉਹਨੂੰ ਲੜਨ ਵਾਲਾ, ਸ਼ਹਿਰ ਨੂੰ ਜਾਣ ਲੱਗਿਆ ਵੀ ਪਾਪਾ, ਮੈਂ ਕੈਨੇਡਾ 'ਚ ਕਾਰ ਚਲਾ ਲੈਂਦੀ ਸੀ, ਮੈਨੂੰ ਇੱਥੇ ਨਹੀਂ। ਤੇ ਮੈਂ ਕਿਹਾ ਪੁੱਤ ਚੱਲ ਤੂੰ ਚਲਾ, ਮੈਂ ਸਾਈਡ ਤੇ ਬਹਿ। ਉਹਨੂੰ ਕਾਰ ਵੀ ਸਿਖਾਤੀ, ਹੈ ਨਾ। ਕੀ ਪਤਾ ਸੀ ਉਹ ਡੈਣ।
ਘਰ ਹੀ ਮੁੱਦਾ ਮਾਰ ਦਿੰਦਾ। ਨਹੀਂ, ਅੱਜ ਕੱਲ੍ਹ ਆਪਾਂ ਨੂੰਹ ਨੂੰ ਤਾਂ ਨੂੰਹ ਹੀ ਸਮਝਦੇ, ਭਲਾ ਜਿੰਨਾ ਮਰਜ਼ੀ ਸਤਿਕਾਰ ਕਰਕੇ, ਪਰ ਕੋਈ ਇੰਨੀ ਖੁੱਲ੍ਹ ਨਹੀਂ ਅਸੀਂ ਅੱਜ ਤੱਕ।
ਉਹ ਕਾਰਨ ਇਹ ਹੈ ਨਾ ਫਿਰ ਆਪ ਦੇ ਜਦੋਂ ਕਹਿੰਦਾ ਹੁੰਦਾ ਵੀ ਮਾਂ ਪਿਓ ਕਿਹਨੂੰ ਗਿਣਿਆ ਗਿਆ ਗਾ, ਉਹ ਧੀਆਂ ਜਿਹੜੀ ਬੇਗਾਨੀ ਹੋਣੀ ਚੱਲ ਕੇ ਅਸਲੀ ਪੁੱਤ ਤਾਂ ਉਹ ਆ।
ਅਸਲੀ ਪੁੱਤ ਉਹ ਆ।
ਠੀਕ ਹੈ ਨਾ, ਸਾਡੀ ਧੀ ਉਹ ਹੁੰਦੀ ਆ ਜਿਹੜੀ ਮਾਣ ਆ, ਸਾਡੇ ਪੰਜਾਬ ਦਾ ਵਿਰਸਾ ਸਾਨੂੰ ਗੁਰੂ ਸਾਹਿਬ ਨੇ ਬਖਸ਼ ਕੇ ਗਏ ਆ। ਸਭ ਤੋਂ ਵੱਡੀ ਸਾਡੀ ਇੱਜ਼ਤ ਨਾਲ ਸਾਡੀ ਬੇਟੀ ਨੇ, ਨੂੰਹ ਨੇ ਕਰਨੀ ਆ ਅੱਜ।
ਹਾਂ।
ਠੀਕ ਹੈ ਨਾ, ਜੇ ਉਹੀ ਸਾਡੇ ਨਾਲ ਗਦਾਰੀ ਕਰ ਜੇ ਤੇ ਕਿੱਥੇ ਕਿੰਨਾ ਲਿਖਿਆ ਦੇਖੋ, ਇਹਨਾਂ ਨੇ ਇਉਂ ਸੀ, ਇਹ ਆਪਦਾ ਪੁੱਤ ਸਮਝਦੇ ਸੀ।
ਕੋਈ ਵਿਸ਼ਵਾਸ ਵਾਲੀ ਗੱਲ ਹੈ?
ਪੁੱਤ ਅੱਗੇ ਵੀ ਇਹੀ ਗੱਲਾਂ ਕਰਦੇ ਰਹਿੰਦੇ ਆ।
ਇਹ ਪੁੱਤ ਸਮਝ ਕੇ ਦੇਖੋ ਤੁਸੀਂ ਕਿੱਥੇ ਲੈ ਕੇ ਜਾਂਦੇ ਸੀ, ਗੱਡੀ ਲੈ ਕੇ ਦਿੱਤਾ, ਕੀ ਕੁਛ ਨਹੀਂ ਕਰਕੇ ਦਿੱਤਾ ਇਹਨਾਂ ਨੇ।
ਮੇਰੇ ਦੋ ਬੇਟੀਆਂ ਹੈ।
ਦੇਖੋ, ਫਰਜ਼ ਕਰੋ ਜੇ ਇਹੀ ਕੁੜੀ ਹੁਣ ਇਹ ਡੈਣ ਹੀ ਸੋਚੇ ਕਿ ਜੇ ਇਹਦੇ ਭਰਾ ਨੂੰ ਵਿਆਹ ਕੇ ਲਿਆ ਕੇ ਕੋਈ ਇਹਨਾਂ ਨਾਲ ਇਹ ਵਾਰਦਾਤ ਕਰ ਜਾਵੇ ਤੇ ਇਹਦੀ ਕੀ ਕੰਡੀਸ਼ਨ ਹੋਊਗੀ ਇਹਦੀ ਜਨਾਨੀ ਦੀ? ਨਾਲੇ ਇਹਨਾਂ ਕੋਲੇ ਤਾਂ ਉਹ ਮਾਲਕ ਨੇ, ਚਲੋ ਮੈਨੂੰ ਨਹੀਂ ਪਤਾ ਕਿੰਨੀ ਜਾਇਦਾਦ ਦੇ ਮਾਲਕ ਹੋਣਗੇ। ਤੁਸੀਂ ਇੱਕ ਸਿਰ ਕੱਟਵਾਂ ਪਰਿਵਾਰ, ਮਿਹਨਤ ਕਰਨ ਵਾਲਾ ਬੰਦਾ, ਕੀ ਪਤਾ ਕਿਵੇਂ ਕਿਹੜਿਆਂ
ਕਿੰਨਾ ਸੋਹਣਾ ਘਰ ਬਣਿਆ ਵਾ।
ਚੀਜ਼ਾਂ ਬਣਾਈਆਂ।
ਸਾਰਾ ਕੁਛ ਪਰਮਾਤਮਾ ਨੇ ਇਹਨਾਂ ਦੇ ਹੱਸਦਾ ਵਸਦਾ ਘਰ ਤੋਂ ਉਜਾੜ ਕੇ ਤੁਰ ਗਈਆਂ ਡੈਣੇ ਇਹਨਾਂ ਦੇ।
ਪਾਉਣ ਨੂੰ ਸਾਰੀ ਉਮਰ ਲੰਘ ਜਾਂਦੀ ਹੈ ਬਈ। ਅਸੀਂ ਸਰਕਾਰੀ ਮੁਲਾਜ਼ਮ, ਅਸੀਂ ਸਮਝਦੇ ਹਾਂ, ਅਸੀਂ ਕਹਿੰਦੇ ਹਾਂ ਅਸੀਂ ਆਪਦੇ ਬੱਚੇ ਚੰਗੀ ਤਰ੍ਹਾਂ ਪੜ੍ਹਾ ਲਈਏ ਨਾ, ਅਸੀਂ ਬਹੁਤ ਤਕੜੇ ਹਾਂ ਕਿ ਅੱਜ ਕੱਲ੍ਹ ਦੀ ਮਹਿੰਗਾਈ 'ਚ ਬਈ ਇੰਨੀ ਐਸ਼ ਕਰਾਉਣੀ ਕਿਸੇ ਨੂੰ, ਕਿਸੇ ਤੇ ਅੱਖਾਂ ਬੰਦ ਕਰਕੇ ਇੰਨਾ ਵਿਸ਼ਵਾਸ ਕਰਨਾ, ਇਹਨਾਂ ਦਾ ਜਿਗਰਾ ਪਤਾ ਨਹੀਂ ਕਿਵੇਂ ਦਾ ਹੋਊਗਾ ਕਿ ਜਿਹੜੇ ਬੰਦਿਆਂ ਨੇ ਇਹ ਤਾਂ ਦਿਮਾਗ 'ਚ ਗੱਲ ਹੀ ਕਿਵੇਂ ਆ ਗਈ ਇਵੇਂ ਦੀ ਕਿ ਐਡਾ ਤੇ ਤੇਰੀ ਸ਼ਾਨ ਆ, ਬੰਦਾ ਆਪ ਮੋਟਰਸਾਈਕਲ ਤੇ ਫਿਰ ਰਿਹਾ, ਭਾਵੇਂ ਬੇਸ਼ੱਕ ਉਹਨੂੰ ਕਿਹੜਾ ਉਹ ਲੈ ਨਹੀਂ ਸਕਦਾ, ਇਹ ਤਾਂ ਹਰ ਚੀਜ਼ ਵਰਤ ਹੀ ਸਕਦਾ ਸੀ, ਫਿਰ ਵੀ ਉਹਨੇ ਸ਼ਾਨ ਸਮਝੀ ਆਪਦੀ ਕਿ ਨਹੀਂ ਯਾਰ ਮੇਰੀ ਮਿਸਿਜ਼ ਆ ਤੇ ਸਾਡੀ ਨੂੰਹ ਆ, ਮੇਰੇ ਪਿਓ ਦਾ ਨਾਂ ਵੀ ਫਲਾਣੇ ਦੀ ਨੂੰਹ ਆ, ਜਾ ਰਹੀ ਹੈ, ਹਨਾ।
ਹਾਂਜੀ।
ਕਿੱਦਾਂ ਉਹਦੇ ਬੰਦੇ ਦੇ ਦਿਮਾਗ 'ਚ ਕਿੰਨੀ ਰਿਸਪੈਕਟ।
ਕਿੰਨੀ ਉਮਰ ਹੋ ਗਈ ਸੀ ਆਪਣੇ ਗੁਰਵਿੰਦਰ ਸਿੰਘ ਦੀ ਜੀ?
ਬਸ 96 ਦਾ ਵਰਤ ਸੀਗਾ ਜੀ।
96।
28 ਕੁ ਸਾਲ।
ਆਇਆ।
ਹਾਂਜੀ।
ਇਹ ਗੁਰਵਿੰਦਰ ਇਕੱਲਾ ਹੀ ਸੀਗਾ ਜੀ?
ਨਹੀਂ, ਦੋ ਬੱਚੇ ਸੀਗੇ।
ਨਹੀਂ, ਤੂੰ ਭਰਾ ਇਕੱਲਾ ਹੀ ਸੀ?
ਇਕੱਲਾ ਹੀ ਸੀ।
ਇਕੱਲਾ ਹੀ ਸੀਗਾ। ਤੇ ਭੈਣ?
ਭੈਣਾਂ ਹੈਗੀਆਂ ਦੋ।
ਅੱਛਾ, ਭੈਣਾਂ ਸੀ। ਉਹ ਵੱਡੀਆਂ ਜੀ?
ਇੱਕ ਭੈਣ ਵੱਡੀ ਹੈ ਨਾ, ਇੱਕ ਭੈਣ।
ਇੱਕੋ ਹੀ ਸੀਗੀ ਭੈਣ।
ਅੱਛਾ ਅੱਛਾ, ਉਹ ਠੀਕ ਹੈ, ਭੈਣ ਭਰਾ ਹੀ ਸੀ। ਉਹ ਵੈਸੇ ਉਹ ਗੁੜੀਆ ਭੈਣ ਬਾਹਰ ਕੈਨੇਡਾ ਦੀ।
ਹਾਂ, ਕੈਨੇਡਾ।
ਤੇ ਬਾਈ ਜੀ ਵੀ ਥੋੜ੍ਹੇ ਟਾਈਮ
ਤੁਸੀਂ ਵੀ ਮੈਂ ਕਹਿੰਦਾ ਸਰ ਨਾਲ ਦੇ ਬਾਹਰ ਕੈਨੇਡਾ ਤੋਂ ਆਏ ਹੋ ਕਿ ਹੁਣ?
ਹਾਂ, ਉੱਥੇ ਸੀ, ਮੈਂ ਬਾਹਰ ਸੀਗਾ ਉਦੋਂ।
ਜੀ।
ਤੇ ਬੇਟੀ ਮੇਰੀ ਪਹਿਲਾਂ ਆ ਗਈ ਸੀ। ਬੇਟੀ ਵੀ ਇੱਥੇ ਰਹਿ ਕੇ ਗਈ।
ਓਕੇ।
ਆਈ ਸੀ ਘਰੇ, ਚਲੋ ਉਹਨੇ ਕੋਈ ਗੱਲ
ਹੁੰਦਾ ਪਰਿਵਾਰ।
ਨਹੀਂ, ਹਾਂ, ਉਹਨੇ ਆਂਹਦੀ ਨਹੀਂ ਠੀਕ ਆ, ਠੀਕ ਆ ਪਾਪਾ, ਸਾਰੇ ਠੀਕ ਆ। ਪਰ
ਆਹੋ, ਐਵੇਂ ਦਾ ਤਾਂ ਕਿਤੇ ਕਿਤੇ ਨੇੜੇ ਨੇੜੇ ਸੁਪਨੇ 'ਚ ਵੀ ਨਹੀਂ ਕਿਤੇ ਗੱਲ ਆਈ ਹੋਣੀ ਵੀ ਆਹ ਵੀ ਹੈਪਨ ਹੋ ਜਾਊਗਾ, ਕਿ ਐਂ ਆਪਾਂ ਆਪਦੇ ਪਰਿਵਾਰ 'ਚ ਬੱਚੇ ਤੇ ਸ਼ੱਕ ਥੋੜ੍ਹੀ ਕਰਦੇ ਹਾਂ। ਤੇ ਜਿਨ੍ਹਾਂ ਨੇ ਇੰਨਾ ਘਰ ਸਾਰਾ ਉਹਦੇ ਹੱਥ 'ਚ ਕਰਤਾ, ਜਾਇਦਾਦ ਗੱਡੀਆਂ ਤੱਕ।
ਪਤਾ ਕਿਵੇਂ ਦਾ ਜਿਗਰਾ, ਕਿਵੇਂ ਦਾ ਦਿਮਾਗ ਹੋਊਗਾ ਇਹਨਾਂ ਲੋਕਾਂ ਕਿ ਕਿਵੇਂ ਪਲੇ ਹੋਣੇ ਆ ਇਹ, ਮਤਲਬ ਕਿ ਮਾਂ ਪਿਓ ਦੀ
ਹਾਂਜੀ ਹਾਂਜੀ।
ਹਾਂਜੀ, ਬਹੁਤ
ਬਈ ਜੇ ਸਾਰਾ ਪਿੰਡ ਸਿਫਤਾਂ ਕਰ ਰਿਹਾ ਵੀ ਗੁਰਵਿੰਦਰ ਬਹੁਤ ਘੈਂਟ,
ਇੱਥੇ ਫਿਰ ਬਾਪੂ ਜੀ ਤੁਸੀਂ ਉਸ ਟਾਈਮ ਤੇ ਹੈ ਨਹੀਂ ਸੀਗੇ ਇੱਧਰ
ਬਹੁਤ ਜੀ ਬਹੁਤ।
ਤੇ ਮਾਂ ਪਿਓ ਦੀ
ਨਹੀਂ,
ਸਰ?
ਸਿੱਖਿਆ ਹੀ ਹੈ।
ਮੈਂ ਉਧਰ ਸੀ।
ਨਹੀਂ ਹੈਗੇ ਸੀ।
ਅੱਛਾ ਜੀ, ਤੁਸੀਂ ਬਾਹਰ ਸੀਗੇ
ਹਾਂਜੀ, ਅਸੀਂ ਬਈ 45 ਸਾਲਾਂ ਬਾਅਦ ਘਰ ਵਸਿਆ ਸੀ ਸਾਡਾ। 45 ਸਾਲ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ।
ਵਾਹਿਗੁਰੂ ਵਾਹਿਗੁਰੂ।
ਜੀ।
ਮੇਰੀ ਭੈਣ ਨੇ ਮੈਨੂੰ ਪਾਲਿਆ, ਸਾਨੂੰ ਸਾਰੇ ਭੈਣ ਭਰਾਵਾਂ ਨੂੰ ਪਾਲਿਆ।
ਸੱਤ ਵਜੇ।
ਉਹਨੇ ਤਿੰਨ ਭੈਣਾਂ ਮੈਥੋਂ ਵੱਡੀਆਂ ਸੀਗੀਆਂ, ਉਹਨੇ ਓਨਾ ਚਿਰ ਵੀ ਵਿਆਹ ਨਹੀਂ ਕਰਾਇਆ। ਬਾਪੀ ਨੂੰ ਆਂਦੀ ਵੀ ਮੈਥੋਂ ਛੋਟੀਆਂ ਦਾ ਵਿਆਹ ਕਰਦੇ, ਕੁਲਦੀਪ ਦਾ ਵਿਆਹ ਕਰਕੇ ਫਿਰ ਮੈਂ ਵਿਆਹ ਕਰਾਉਂਗਾ।
ਇਹ ਤੁਹਾਡਾ ਨਾਂ ਕੁਲਦੀਪ ਸਿੰਘ ਜੀ ਹੈ ਨਾ ਫਾਦਰ ਸਾਹਿਬ?
ਹਾਂਜੀ ਹਾਂਜੀ। ਫਿਰ ਮੇਰੇ ਵਿਆਹ ਤੋਂ ਬਾਅਦ ਉਹ ਭੈਣ ਦਾ ਵਿਆਹ ਕੀਤਾ। ਉਹਦੀ ਕੁਰਬਾਨੀ ਸਾਡੇ ਘਰੇ 45 ਸਾਲਾਂ ਬਾਅਦ ਘਰ ਨੇ ਹੁਣ ਮਾੜਾ ਜਿਹਾ ਪੈਰਾਂ ਤੇ ਰੋਇਆ। ਹੁਣ ਮਹਾਰਾਜ ਦਾ ਸ਼ੁਕਰਾਨਾ ਕਰੀਦਾ ਸੀ ਤੇ ਹੁਣ ਸਾਡਾ ਘਰ ਹੋਇਆ।
ਹੁਣ ਜਿਉਂਦਿਆਂ ਜਿਉਂਦੇ ਸੀਗੇ, ਵਸਦਾ ਸੀਗਾ ਘਰ ਵਸਿਆ। ਹੁਣ ਆ ਰਿਹਾ ਜੀ ਤੁਹਾਡਾ।
ਹੈਲੋ। ਹਾਂ, ਚਲੋ ਮੈਂ ਕਰਾਂ। ਹਾਂਜੀ ਹਾਂਜੀ
ਬੇਨਤੀ ਇਹ ਕਰਨ ਆਏ ਸੀ ਜੀ, ਜਿਹੜਾ ਜੀ ਚਲਿਆ ਗਿਆ, ਜਿੰਨਾ ਦੁੱਖ ਤੁਹਾਨੂੰ ਆ ਉਹ ਤੁਸੀਂ ਸਮਝ ਸਕਦੇ ਆ।
ਹਾਂਜੀ।
ਦੂਆ ਤੀਆ ਬੰਦਾ ਤਾਂ ਚਲੋ ਅਫਸੋਸ ਕਰਕੇ ਜਾ ਸਕਦਾ। ਅਸੀਂ ਬੇਨਤੀ ਸਿਰਫ ਇੰਨੀ ਕਰਨ ਆਏ ਆ ਸਰਦਾਰ ਸਾਹਿਬ, ਵੈਸੇ ਤਾਂ ਚਲੋ ਆਲਰੇਡੀ ਸੰਘਰਸ਼ ਚੱਲੀ ਜਾਂਦਾ ਜਾਂ ਇਨਸਾਫ ਵਾਸਤੇ ਤੁਸੀਂ ਆਪਦੇ ਤਰੀਕੇ ਨਾਲ, ਲਾਅ ਦੇ ਤਰੀਕੇ ਨਾਲ ਕਰੀ ਜਾਂਦੇ ਹੋ।
ਹੂੰ
ਜਥੇਬੰਦੀਆਂ ਦੇ ਰੂਪ 'ਚ ਜਾਂ ਕਿਤੇ ਵੀ ਕੋਈ ਮਤਲਬ ਕਿ ਮੁਲਾਜ਼ਮ ਵਰਗ ਯੂਨੀਅਨ ਦੇ ਟਾਈਪ ਤੌਰ 'ਤੇ ਸਾਡੀ ਕੋਈ ਵੀ ਡਿਊਟੀ ਤੁਸੀਂ ਲਾਓਗੇ, ਕੋਈ ਸੇਵਾ ਸਾਡੇ ਜ਼ਿੰਮੇ ਲਾਓਗੇ ਬਾਈ ਜੀ, ਡੀਸੀ ਦਫ਼ਤਰ ਮੋਗੇ ਵੱਲੋਂ ਅਸੀਂ ਤੁਹਾਡੇ ਨਾਲ ਸ਼ਰੀਕ ਖੜ੍ਹੇ ਹਾਂ ਪੂਰੇ ਬਰਾਬਰ ਡਟ ਕੇ, ਠੀਕ ਹੈ ਜੀ।
ਹੂੰ। ਠੀਕ ਹੈ, ਧੰਨਵਾਦ ਜੀ, thank you.
ਅਸੀਂ ਤੁਹਾਡੇ Touch 'ਚ ਰਵਾਂਗੇ। ਸਾਨੂੰ ਕੋਈ ਕਿਸੇ ਨਾਲ ਕੋਈ ਹੋਰ ਮਤਲਬ ਨਹੀਂ, ਸਾਨੂੰ ਤੁਹਾਡੇ ਨਾਲ ਹਮਦਰਦੀ ਆ।
ਹੂੰ। ਠੀਕ।
ਕਿਤੇ ਕੋਈ ਧਰਨਾ ਲਾਉਣਾ ਪੈ ਜੇ, ਕਿਤੇ ਕੋਈ ਤੁਹਾਨੂੰ ਅਫਸਰ ਦੇ ਬੰਦੇ ਵੱਧ ਲਿਜਾ ਕੇ ਪੇਸ਼ ਕਰਨੇ ਪੈ ਜਾਣ, ਕੋਈ ਇਨਕੁਆਰੀ 'ਚ ਘੁਮਾਉਣਾ ਪੈ ਜੇ ਕੁਝ, ਅਸੀਂ ਮੁਲਾਜ਼ਮ ਯੂਨੀਅਨ ਵੱਲੋਂ ਵੀ ਖੜ੍ਹੇ ਹਾਂ ਤੁਹਾਡੇ ਨਾਲ ਸਿਰ ਜੋੜ ਕੇ, ਠੀਕ ਹੈ ਬਾਈ ਜੀ।
ਠੀਕ, ਧੰਨਵਾਦ।
ਛੁੱਟੀ ਤੇ
ਧੰਨਵਾਦ। ਨਹੀਂ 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 ਚਾਹ।
ਮਿਹਰਬਾਨੀ, ਮਿਹਨਤ ਕੋਈ ਨਹੀਂ, ਕੋਈ ਨਹੀਂ, ਆਈ ਜਾਂਦੇ ਆ ਬੰਦੇ ਹੋਰ ਬਹੁਤ, ਤੁਸੀਂ ਕੋਈ ਨਹੀਂ ਕਰੋ ਗੱਲ ਉਹਨਾਂ ਕੋਈ ਨਹੀਂ।
ਨਹੀਂ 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 ਨਹੀਂ, ਉਹ ਸਾਡੇ
ਨਹੀਂ ਪੁੱਤ,
ਕੋਈ ਨਹੀਂ, ਚਾਹ ਪੀ।
ਸਾਡੇ ਸਾਰੇ ਤੁਸੀਂ ਆਏ ਆ
ਕੋਈ ਨਹੀਂ,
ਕੋਈ ਅਸੀਂ ਹਮਦਰਦੀ ਸਹਿਤ ਆਏ ਹਾਂ ਬਾਈ, ਠੀਕ ਹੈ ਨਾ ਜੀ।
ਤੁਸੀਂ। ਹੂੰ।
ਸਾਨੂੰ ਗੱਲ ਹੋਈ ਸੀ ਕੱਲ੍ਹ, ਸਾਨੂੰ
ਹਾਂਜੀ ਹਾਂਜੀ।
ਦੁੱਖ ਲੱਗਾ ਨਾ ਹਮਦਰਦੀ
ਪਤਾ ਵੀ ਲੱਗਿਆ ਵੀ ਆਪਦੇ ਬੱਚੇ ਦੀ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੈ।
ਖਾਤਰ ਆਏ ਹਾਂ ਕਿ ਉਹਨੂੰ ਉਹ ਮੰਜ਼ਰ, ਉਹ ਹਾਲਾਤ ਵਿਖਾ
ਹਾਂ।
ਇਨਸਾਫ ਮਿਲੇ, ਇਨਸਾਫ।
ਕੇ ਲਿਆਈਏ।
ਜਦੋਂ ਬਹਿ ਜੇ ਨਾ ਬੋਲਿਆ ਜਾਂਦਾ ਕੋਈ।
ਨਹੀਂ ਨਹੀਂ, ਬੋਲਣਾ ਨਹੀਂ ਆਪਾਂ, ਸਵਾਲ ਕੋਈ ਨਹੀਂ ਕਰਨਾ ਜੀ।
ਕੈਮਰਾ ਫੋਟੋ ਕਰ
ਨਹੀਂ ਨਹੀਂ, ਬੋਲਿਓ ਨਾ, ਵੈਸੇ ਕਰ ਲਓ ਜੀ।
ਨਹੀਂ ਨਹੀਂ, ਬੋਲ।
ਫੋਟੋ ਕਰ।
ਇਹ ਨਾ ਡੀਸੀ ਦਫ਼ਤਰ ਮੋਗੇ ਤੋਂ ਆਏ, ਉਹਨਾਂ ਦੀ ਬੱਚੀ ਹੈ, ਇਹ ਰੋਂਦੀ ਰਹਿੰਦੀ ਹੈ। ਕਹਿੰਦੇ ਇਹ ਵੀਡੀਓ ਦੇਖ ਕੇ ਤੇਰੇ ਪਾਪਾ ਨੂੰ ਹਰ ਟਾਈਮ ਰੋਂਦੀ ਰਹਿੰਦੀ ਹੈ।
ਬਹੁਤ ਯਾਦ ਕਰਦੀ ਹੈ ਕਹਿੰਦੇ।
ਅਸੀਂ ਸਬਰ ਦੀ ਘੁੱਟ ਭਰੀ ਬੈਠੇ ਆ ਨਾ। ਅਸੀਂ ਤੇਰਾ ਅੰਕਲ ਮੈਨੂੰ ਰੋਣ ਨਹੀਂ ਦਿੰਦੇ, ਮੇਰਾ ਬਲੱਡ ਵੱਧਦਾ, ਕਹਿੰਦੇ ਨਹੀਂ।
ਆਉਂਦੀ ਰਿਹਾ ਕਰੀਂ ਮੇਰੇ ਕੋਲ, ਮੇਰੇ ਨਾਲ ਫੋਨ ਤੇ ਗੱਲ ਕਰ ਲਿਆ ਕਰੀਂ। ਹੈਂ? ਹਰ ਟਾਈਮ ਵੇਖ ਲੈਂਦੀ ਵੀਡੀਓ, ਰੋਣ ਲੱਗ ਜਾਂਦੀ।
ਰੋਣਾ ਨਹੀਂ ਪੁੱਤ, ਚੰਗਾ ਇੱਧਰ ਮੁੜ ਕੇ ਨਹੀਂ ਰੋਣਾ।
ਨਹੀਂ, ਨਹੀਂ,
ਪਾਪਾ ਨਾਲ
ਲੈ ਲਓ ਕੋਈ ਨੀ।
ਰੋਣਾ ਨਹੀਂ ਪੁੱਤ, ਜਮਾਂ ਨਹੀਂ ਰੋਣਾ।
ਇਹ ਨਾ ਵੀਡੀਓ ਬਹੁਤ ਦੇਖਦੀ ਆ, ਜਿੰਨੀਆਂ ਵੀ ਖਬਰਾਂ ਆਈਆਂ ਸਾਰੀਆਂ ਦੇਖਦੀ ਆ, ਬਹੁਤ ਮਿਸ ਕਰਦੀ ਆ, ਜਿਵੇਂ ਤੁਹਾਡਾ ਘਰ ਦਾ ਇੱਕ ਜੀਅ ਹੁੰਦਾ।
ਕੋਈ ਨਹੀਂ, ਕੋਈ ਨਹੀਂ। ਹਾਂ,
ਚਾਹ ਲੈ
ਚਾਹ ਪੀਤੀ ਨਹੀਂ।
ਬਾਈ।
ਚਲ ਕੋਈ ਨੀ। ਹਾਂ, ਆ ਜਾ, ਆ ਜਾ। ਚਲ ਹੁਣ ਮੈਂ ਨਾ ਕਰੇ ਬੰਦ ਕਰੇ।
ਓਕੇ।
ਮਤਲਬ ਕਿ ਵੀ ਮੈਂ ਤੁਹਾਨੂੰ ਹੁਣ ਉਹ ਸ਼ਬਦ ਨਹੀਂ ਬੋਲਣੇ ਚਾਹੁੰਦਾ ਕਿ ਜੇ ਪਰਿਵਾਰ ਨਾਲ ਆਪਣੇ ਨਾਲ ਬਣ ਜੇ ਵੀ ਆਪਾਂ ਤੁਸੀਂ ਕੀ ਕਰੋਗੇ ਪਾਪਾ, ਮੈਨੂੰ ਪੁੱਛਦੀ ਆ ਗੁੜੀਆ ਮੇਰੀ ਹਜੇ 12 ਸਾਲਾਂ ਦੀ ਕਿ ਜੇ ਆਪਣੇ ਪਰਿਵਾਰ ਨਾਲ ਇਹੋ ਜਿਹਾ ਕੋਈ ਘਟਨਾ ਵਾਪਰ ਜੇ ਪਾਪਾ ਤੁਸੀਂ ਕੀ ਕਰੋਗੇ, ਅੰਕਲ ਜੀ ਕਿਵੇਂ ਹੋ, ਆਂਟੀ ਕਿਵੇਂ ਹੋ, ਪਤਾ ਹੀ ਨਹੀਂ ਕਿੰਨੇ ਕੁ ਸਵਾਲ ਆ ਇਹਦੇ ਜਿਨ੍ਹਾਂ ਦੇ ਮੈਂ ਜਵਾਬ ਹੀ ਨਹੀਂ ਦੇ ਸਕਦਾ। ਤੇ ਮੈਨੂੰ ਬੜਾ ਮਹਿਸੂਸ ਹੋਇਆ, ਮੈਂ ਕਿਹਾ ਬੇਟਾ ਮੈਂ ਤੈਨੂੰ ਲੈ ਕੇ ਹੀ ਚੱਲੂੰਗਾ ਨਾਲ।
ਇੱਕ
ਅੱਜ ਸਪੈਸ਼ਲ ਛੁੱਟੀ ਕਰਵਾਈ ਹੈ।
ਹਾਂਜੀ, ਮੇਰਾ ਦੋਸਤ ਆ, ਉਹ ਵੀ ਪੁਲਿਸ 'ਚ ਡਿਊਟੀ ਨਿਭਾ ਰਿਹਾ।
ਜੀ।
ਚਲੋ ਆ ਜਾਓ ਭਾਈ। ਇੱਧਰ ਨਹੀਂ। ਹਾਂ।